ਪ੍ਰਮਾਤਮਾ ਨੇ ਜੋ ਵੀ ਕੁਝ ਬਣਾਇਆ ਆ, ਸਭ ਕੁਝ ਬਹੁਤ ਖਾਸ ਹੈ। ਬਸ ਅਸੀਂ ਮਾਇਆ ਦੇ ਵਿੱਚ ਪੈ ਕੇ ਇਹਨਾਂ ਨੂੰ ਇੱਕ ਆਮ ਜਿਹੀ ਚੀਜ਼ ਬਣਾ ਲਿਆ। ਮਾਲਕ ਨੇ ਇਹ ਸੰਸਾਰ ਰਚਿਆ, ਸਾਨੂੰ ਕੀ ਲੱਗਦਾ ਇਹ ਕੀ ਹੈ? ਸਾਨੂੰ ਇੰਜ ਲੱਗਦਾ ਕਿ ਸਾਨੂੰ ਮਾਲਕ ਨੇ ਜ਼ਿੰਦਗੀ ਦਿੱਤੀ ਆ, ਇੱਥੇ ਨਜ਼ਾਰੇ ਲੁੱਟੋ। ਪਰ ਮਹਾਰਾਜ ਕਹਿੰਦੇ ਇਹ ਜਿਹੜਾ ਸੰਸਾਰ ਰਚਿਆ ਮਾਲਕ ਨੇ ਇੱਕ ਖੇਡ ਬਣਾਇਆ ਆ ਤੇ ਖੇਡ ਦੇ ਵਿੱਚ ਹਮੇਸ਼ਾ ਖਿਡਾਰੀ ਖੇਡਦੇ ਹੁੰਦੇ ਆ। ਫਿਰ ਮਾਲਕ ਨੇ ਸਰੀਰ ਦਿੱਤਾ, ਇਹ ਸਰੀਰ ਵੀ ਸਾਨੂੰ ਆਪਣਾ ਤੇ ਦੂਜਿਆਂ ਦਾ ਆਮ ਜਿਹਾ ਲੱਗਦਾ, ਪਰ ਮਹਾਰਾਜ ਕਹਿੰਦੇ ਆ ਬੜੀ ਵੱਡੀ ਕਿਰਪਾ ਹੋਈ ਆ, ਤਰਸ ਕੀਤਾ ਆ, ਫਿਰ ਮਨੁੱਖਾ ਦੇਹੀ ਮਿਲੀ ਆ। ਫਿਰ ਜੋ ਆਪਾਂ ਨੂੰ ਸਵਾਸ ਆ ਰਹੇ ਆ, ਇਹ ਵੀ ਆਪਾਂ ਆਮ ਜਿਹੇ ਇੱਕ ਹਵਾ ਹੀ ਸਮਝਦੇ ਆ। ਇਹ ਸਾਡੀ ਜੀਵਨ ਸ਼ਕਤੀ ਹੈ, ਇਸ ਤੋਂ ਬਿਨਾਂ ਜੀਵਨ ਨਹੀਂ ਹੋ ਸਕਦਾ ਤੇ ਮਾਲਕ ਨੇ ਸਾਨੂੰ ਇਹ ਸਵਾਸ ਗਿਣਤੀ ਦੇ ਦਿੱਤੇ ਨੇ। ਫਿਰ ਕਈ ਜੀਵਾਂ ਨੂੰ ਅਨਹਦ ਸ਼ਬਦ ਸੁਣਾਈ ਦਿੰਦੇ, ਉਹ ਵੀ ਆਪਾਂ ਆਮ ਜਿਹੀ ਚੀਜ਼ ਸਮਝ ਲੈਂਦੇ ਹਾਂ, ਪਰ ਉਹ ਸੁਣਨ ਵਾਸਤੇ ਨਾਮ ਅਭਿਆਸੀ ਤਰਸਦਾ ਹੈ, ਰੋਂਦਾ ਹੈ, ਬੇਨਤੀਆਂ ਕਰਦਾ ਹੈ। ਜੇ ਕਿਤੇ ਉਹ ਆਵਾਜ਼ ਸੁਣਾਈ ਨਾ ਦੇਵੇ ਤਾਂ ਦਿਲ ਨਹੀਂ ਲੱਗਦਾ, ਚਿੱਤ ਨਹੀਂ ਲੱਗਦਾ, ਉਦਾਸੀ ਛਾ ਜਾਂਦੀ ਆ। ਅਨਹਦ ਸ਼ਬਦਾਂ ਨੂੰ ਸੁਣ ਕੇ ਤਾਂ ਜੀਵਨ ਦੇ ਵਿੱਚ ਖੁਸ਼ਹਾਲੀ ਆ ਜਾਂਦੀ ਆ, ਜੀਵਨ ਨੂੰ ਜਿਉਣ ਦੀ ਜਾਂਚ ਆ ਜਾਂਦੀ ਆ। ਸਾਡੇ ਜੀਵਨ ਦੀ ਸੇਧ ਦੇਣ ਵਾਲਾ ਸਾਨੂੰ ਇੱਕ ਗੁਰੂ ਮਿਲ ਜਾਂਦਾ, ਜਿਹਦੇ ਨਾਲ ਸਾਡਾ ਹਮੇਸ਼ਾ ਚਿੱਤ ਲੱਗਾ ਰਹਿੰਦਾ। ਹੁਣ ਕਈ ਜੀਵਾਂ ਦੇ ਅੰਦਰ ਇਹ ਪ੍ਰਗਟ ਨੇ ਪਰ ਚਿੱਤ ਨਹੀਂ ਲੱਗਾ। ਚਿੱਤ ਸਾਡਾ ਕਿਉਂ ਨਹੀਂ ਲੱਗਾ? ਕਿਉਂਕਿ ਚਿੱਤ ਸਾਡਾ ਹਜੇ ਬਾਹਰ ਮੁਖੀ ਸੰਸਾਰ ਦੇ ਨਾਲ ਲੱਗਾ ਹੈ। ਹੁਣ ਇਹਨਾਂ ਦੇ ਨਾਲ ਚਿੱਤ ਲਾਉਣ ਵਾਸਤੇ ਵਾਹਿਗੁਰੂ ਦਾ ਇੰਨਾ ਕੁ ਅਭਿਆਸ ਕਰ ਲੈਣਾ ਕਿ ਮਨ ਨੂੰ ਖੁਮਾਰੀ ਚੜ੍ਹਨੀ ਸ਼ੁਰੂ ਹੋ ਜਾਵੇ। ਜਦੋਂ ਉਹ ਕਰਦੇ ਕਰਦੇ ਮਨ ਨੂੰ ਖੁਮਾਰੀ ਚੜ੍ਹੇਗੀ ਤੇ ਫਿਰ ਜਦੋਂ ਆਪਾਂ ਅਨਹਦ ਸ਼ਬਦਾਂ ਨੂੰ ਸੁਣਾਂਗੇ ਤਾਂ ਇੰਨਾ ਕੁ ਆਨੰਦ ਆਵੇਗਾ, ਇੰਨੀ ਕੁ ਖੁਮਾਰੀ ਚੜ੍ਹੇਗੀ ਕਿ ਬੋਲ ਕੇ ਬਿਆਨ ਹੀ ਨਹੀਂ ਹੋ ਸਕਦੀ। ਇਸ ਲਈ ਪਰਮਾਤਮਾ ਦੀ ਬਣਾਈ ਹੋਈ ਨਿੱਕੀ ਨਿੱਕੀ ਚੀਜ਼ ਵੀ ਬਹੁਤ ਜ਼ਿਆਦਾ ਖਾਸ ਹੈ। ਹੁਣ ਸਾਰੀ ਉਮਰ ਜੀਵ ਆਪਣੇ ਸਵਾਸਾਂ ਵੱਲ ਧਿਆਨ ਨਹੀਂ ਦਿੰਦਾ ਤੇ ਕਿੰਨੀ ਅਮੋਲਕ ਚੀਜ਼ ਹੈ ਕਿ ਅਸੀਂ ਸੰਸਾਰ ਦੇ ਵਿੱਚ ਕਿਸੇ ਤੋਂ ਨਾ ਉਧਾਰੀ ਲੈ ਸਕਦੇ ਹਾਂ, ਨਾ ਕਿਸੇ ਨੂੰ ਉਧਾਰੀ ਦੇ ਸਕਦੇ ਹਾਂ। ਪਰ ਇਹਦੇ ਵਿੱਚ ਸਾਡਾ ਕਦੀ ਵੀ ਧਿਆਨ ਨਹੀਂ ਜਾਂਦਾ ਕਿ ਮਾਲਕ ਨੇ ਕਿੰਨੀ ਕੀਮਤੀ ਸਾਨੂੰ ਚੀਜ਼ ਦਿੱਤੀ ਆ। ਪਰ ਬਾਣੀ ਦੇ ਵਿੱਚ ਹਰ ਇੱਕ ਜੀਵ ਨੂੰ ਸਮਝਾਇਆ ਗਿਆ ਕਿ ਇਹ ਬਹੁਤ ਅਮੋਲਕ ਚੀਜ਼ ਹੈ, ਇਸ ਨੂੰ ਆਪਾਂ ਸੰਸਾਰ ਦੇ ਵਿੱਚੋਂ ਖਰੀਦ ਨਹੀਂ ਸਕਦੇ, ਇਸ ਨੂੰ ਵੇਚ ਨਹੀਂ ਸਕਦੇ। ਜਿੰਨੀ ਮਾਲਕ ਦੇਣਾ ਚਾਹੁੰਦੇ ਨੇ ਇਹ ਸਵਾਸ ਹਵਾ ਦੇ ਰੂਪ ਵਿੱਚ ਸਾਨੂੰ ਦਿੰਦੇ ਨੇ। ਸੋ ਮਾਲਕ ਦੇ ਵਿੱਚ ਬਹੁਤ ਗੁਣ ਨੇ। ਜਿੰਨਾ ਜਿੰਨਾ ਆਪਾਂ ਸਿਮਰਨ ਦਾ ਅਭਿਆਸ ਕਰਦੇ ਜਾਵਾਂਗੇ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੋਲ ਹੁੰਦੇ ਜਾਵਾਂਗੇ।